Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੱਕੀ ਕੁਰਾਲੀ। ਸੋ ਅਸੀਂ ਖੜ੍ਹੇ ਹਾਂ ਕੁਰਾਲੀ ਦੁਸਹਿਰਾ ਗਰਾਊਂਡ ਵਿਖੇ, ਜਿੱਥੇ ਕਿ NIGHT CLUB KURALI ਵੱਲੋਂ ਇੱਕ ਵਿਸ਼ਾਲ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹ ਟੂਰਨਾਮੈਂਟ ਕਿਸ ਤਰੀਕ ਨੂੰ ਹੋ ਰਿਹਾ ਹੈ ਤੇ ਇਸ ਵਿੱਚ ਕੀ ਕੀ ਪ੍ਰਾਈਜ਼ ਰੱਖੇ ਗਏ ਹਨ, ਸੋ ਗੱਲਬਾਤ ਕਰਦੇ ਹਾਂ। ਸੋ ਬਣੇ ਰਹੋ Shane Punjab News ਚੈਨਲ ਦੇ ਨਾਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਸਾਡੇ ਨਾਲ ਮੌਜੂਦ ਨੇ ਗੋਪੀ ਜੀ। ਗੋਪੀ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੋ ਕੁਰਾਲੀ ਵਿੱਚ ਮੈਨੂੰ ਲੱਗਦਾ ਹੈ ਪਹਿਲਾ ਹੀ ਫਸਟ ਕ੍ਰਿਕਟ ਟੂਰਨਾਮੈਂਟ ਹੋਏਗਾ ਜੋ ਕਰਵਾਇਆ ਜਾ ਰਿਹਾ ਹੈ, ਸੋ ਇਸ ਬਾਰੇ ਜਾਣਕਾਰੀ ਦਿਓ।
ਮੈਂ ਸਭ ਤੋਂ ਪਹਿਲਾਂ ਸ਼ਾਨੇ ਚੈਨਲ ਪੰਜਾਬ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਕਿ ਇਹ ਸਾਡਾ ਵੱਖ-ਵੱਖ ਜਗ੍ਹਾ ਤੋਂ ਸਾਡਾ ਲਾਈਵ ਟੈਲੀਕਾਸਟ ਕਰਦੇ ਨੇ। ਤੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੂੰਗਾ ਕਿ ਜਿਹੜਾ ਸਾਡਾ ਨਾਈਟ ਕਲੱਬ ਟੂਰਨਾਮੈਂਟ ਹੈ, ਜਿਹੜੀ ਸਾਡੀ ਇਸ ਟਾਈਮ ਮੌਜੂਦਗਾ ਉਰੇ ਟੀਮ ਇਕੱਠੀ ਹੋਈ ਹੋਈ ਨੇ ਤੇ ਜਿੰਨੇ ਵੀ ਸਾਡੇ ਟੀਮ ਦੇ ਬੰਦੇ, ਸਾਰੀ ਮੈਨੇਜਮੈਂਟ ਹੈ, ਇਹ ਬੜੇ ਹੀ ਉਤਸ਼ਾਹ ਨਾਲ ਟੂਰਨਾਮੈਂਟ ਕਰਾ ਰਹੇ ਨੇ। ਤੇ ਮੈਂ ਤੁਹਾਨੂੰ ਆਹ ਵੀ ਦੱਸਣਾ ਚਾਹੂੰਗਾ ਜੀ, ਇਹ ਪਹਿਲਾ ਟੂਰਨਾਮੈਂਟ ਨਹੀਂ, ਔਰ ਪਹਿਲੇ ਵੀ ਉਰੇ ਬਹੁਤ ਟੂਰਨਾਮੈਂਟ ਹੋ ਚੁੱਕੇ ਹੈ, ਜੋ ਇਹਨਾਂ ਨੇ ਨਾਈਟ ਕਲੱਬ ਕੰਨੀ ਤੋਂ ਆਪਣਾ ਟੂਰਨਾਮੈਂਟ ਉਰੇ ਕਰਾਇਆ ਗਿਆ ਦੁਸਹਿਰੇ ਗਰਾਊਂਡ ਦੇ ਅੰਦਰ। ਔਰ ਮੈਂ ਇੱਕ ਹੋਰ ਸਭ ਤੋਂ ਬੜੀ ਗੱਲ ਕਹਿਣਾ ਚਾਹੂੰਗਾ ਕਿ ਇਹਨਾਂ ਨੇ ਜਿੰਨੇ ਵੀ ਸਾਡੇ ਨਾਲ ਇਸ ਟਾਈਮ ਮੁੰਡੇ, ਸਾਰੇ ਯਾਰ ਮਿੱਤਰ, ਸੱਜਣ ਮਿੱਤਰ, ਪਿਆਰੇ ਯੂਥ ਜੁੜੇ ਹੋਏ ਆ, ਇਹਨਾਂ ਨੇ ਬਹੁਤ ਹੁੰਮ ਹੁਮਾ ਕੇ ਹੌਸਲਾ ਮਾਰਿਆ ਇਸ ਟੂਰਨਾਮੈਂਟ ਨੂੰ ਸਫਲ ਕਰਾਉਣ ਵਾਸਤੇ। ਤੇ ਮੈਂ ਇਹਨਾਂ ਦਾ ਵੀ, ਆਪਣੇ ਭਾਈਚਾਰੇ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੂੰਗਾ। ਔਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਇਹ ਇੰਡੋਰ ਨਾਈਟ ਟੂਰਨਾਮੈਂਟ ਹੈ, ਇਹ ਤਕਰੀਬਨ 3 ਮਈ ਤੋਂ ਸਟਾਰਟ ਹੋ ਜਾਏਗਾ ਤੇ ਔਰ 8 ਵਜੇ ਤਕਰੀਬਨ ਸਟਾਰਟ ਹੋ ਜਾਏਗਾ ਤੇ ਇਹਨਾਂ ਦੀ ਟਾਈਮਿੰਗ 1 ਜਾਂ 2 ਵਜੇ ਤੱਕ ਕਲੀਅਰ ਰਹੇਗੀ।
ਸੋ ਗੋਪੀ ਜੀ, ਇਸ ਵਿੱਚ ਜੋ ਪ੍ਰਾਈਜ਼ ਰੱਖੇ ਗਏ ਹਨ, ਕਿਹੜੇ ਕਿਹੜੇ ਪ੍ਰਾਈਜ਼ ਰੱਖੇ ਗਏ ਹਨ?
ਔਰ ਜਿਹੜਾ ਆਪਣਾ ਫਸਟ ਪ੍ਰਾਈਜ਼ ਹੈ, ਉਹ 11,000 ਦਾ ਰੱਖਿਆ ਗਿਆ ਹੈ ਔਰ ਦੂਸਰਾ ਸੈਕਿੰਡ ਪ੍ਰਾਈਜ਼ ਉਹ 7100 ਦਾ ਰੱਖਿਆ ਗਿਆ ਹੈ। ਔਰ ਇਹਦੀ ਜਿਹੜੀ ਐਂਟਰੀ ਫੀਸ ਹੈ, ਉਹ 700 ਰੁਪਏ ਰਹੇਗੀ। ਔਰ ਮੈਂ ਇੱਕ ਹੋਰ ਵੀ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜਾ ਇਹ ਕੁਰਾਲੀ ਸ਼ਹਿਰ ਪੈਂਦਾ ਹੈ, ਕਈਆਂ ਨੂੰ ਮਤਲਬ ਕਿ ਜਿਹੜੇ ਲੋਕਲ ਕੁਰਾਲੀ ਆ, ਉਹਨਾਂ ਨੂੰ ਤਾਂ ਪਤਾ ਹੈ ਕਿ ਟੂਰਨਾਮੈਂਟ ਦੁਸਹਿਰਾ ਗਰਾਊਂਡ 'ਚ ਹੋ ਰਿਹਾ ਹੈ। ਇਹ ਤੁਸੀਂ ਇਹ ਟੂਰਨਾਮੈਂਟ ਨੋਟ ਕਰ ਲੈਣ ਕਿ ਜਿਹੜਾ ਇਹ ਟੂਰਨਾਮੈਂਟ ਹੋਣ ਜਾ ਰਿਹਾ ਹੈ ਕੁਰਾਲੀ ਸ਼ਹਿਰ ਦੇ ਅੰਦਰ, ਡਿਸਟ੍ਰਿਕਟ ਮੋਹਾਲੀ, ਤਹਿਸੀਲ ਖਰੜ, ਇਹ ਕੁਰਾਲੀ, ਜਿੱਥੇ ਆਪਣਾ, ਜਿੱਥੇ ਸਾਡੀ ਰਾਮਲੀਲਾ ਦਾ ਜਿਹੜਾ ਰਾਵਣ ਫੂਕਿਆ ਜਾਂਦਾ ਹੈ, ਉਰੇ ਦੁਸਹਿਰਾ ਮਨਾਇਆ ਜਾਂਦਾ ਹੈ, ਉੱਥੇ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਔਰ ਬਹੁਤ ਹੀ ਬਹੁਤ ਉਤਸ਼ਾਹ ਨਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ।
ਸੋ ਜੋ ਕ੍ਰਿਕਟ ਪ੍ਰੇਮੀ ਨੇ, ਸੋ ਕੁਰਾਲੀ ਦੇ ਤਾਂ ਤਕਰੀਬਨ ਤਕਰੀਬਨ ਇੱਥੇ ਆਈ ਜਾਣਗੇ, ਪਰ ਜੋ ਪਿੰਡਾਂ ਦੇ ਬੱਚੇ ਨੇ, ਜੋ ਕ੍ਰਿਕਟ ਨਾਲ ਪ੍ਰੇਮ ਕਰਦੇ ਹਨ, ਉਹਨਾਂ ਵਾਸਤੇ ਤੁਹਾਡਾ ਕੀ ਸੰਦੇਸ਼?
ਮੈਂ ਸਭ ਪਿੰਡਾਂ ਵੀਰਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜੇ ਵੀ ਕੋਈ ਰਣਜੀ ਨਾਲ ਜੁੜੇ ਹੋਏ ਨੇ, ਕੋਈ ਮਤਲਬ ਕਿ ਹਰੇਕ ਟੂਰਨਾਮੈਂਟ, ਹਰੇਕ ਕ੍ਰਿਕਟ ਨਾਲ ਜੁੜੇ ਹੋਏ ਨੇ, ਉਹ ਹੁੰਮ ਹੁਮਾ ਕੇ ਉਰੇ 3 ਮਈ ਨੂੰ ਪਹੁੰਚੋ ਅਤੇ ਆਪਣੇ ਉਰੇ ਜੋ ਵੀ ਆਪਣੀ ਟੀਮ ਹੈ ਉਰੇ ਲੈ ਕੇ ਆਉਣ। ਆਪਾਂ ਉਹਨਾਂ ਦਾ ਪੂਰਾ ਉਤਸ਼ਾਹ, ਉਹਨਾਂ ਦਾ ਪੂਰਾ ਸਪੋਰਟ ਕਰਾਂਗੇ। ਅਤੇ ਆਲ ਮਤਲਬ ਕਿ ਜਿੰਨੇ ਵੀ ਆਪਣਾ ਮੋਹਾਲੀ ਡਿਸਟ੍ਰਿਕਟ ਮੋਹਾਲੀ ਹੈ, ਜਿੰਨੇ ਵੀ ਆਲ ਓਵਰ ਮਤਲਬ ਕਿ ਜਿੱਥੇ ਤੱਕ ਮੇਰੀ ਤੁਹਾਡੇ ਚੈਨਲ ਦੀ ਆਵਾਜ਼ ਜਾਂਦੀ ਹੈ, ਤੇ ਮੈਂ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਹੁੰਮ ਹੁਮਾ ਕੇ ਆਪਣੀ ਟੀਮ ਲੈ ਕੇ ਉਰੇ ਪਹੁੰਚੋ। ਔਰ ਉਰੇ ਤਕਰੀਬਨ ਤਕਰੀਬਨ 8 ਵਜੇ ਕ੍ਰਿਕਟ ਸਟਾਰਟ ਹੋ ਜਾਏਗਾ ਔਰ ਤਕਰੀਬਨ 1-2 ਵਜੇ ਤੱਕ ਕ੍ਰਿਕਟ ਚੱਲੇਗਾ। ਅਤੇ ਮੈਂ ਔਰ ਸਭ ਨੂੰ ਇੱਕ ਹੋਰ ਗੱਲ ਕਹਿਣਾ ਚਾਹੂੰਗਾ ਕਿ ਰਾਮਲੀਲਾ ਕਮੇਟੀ ਇਹਨਾਂ ਨੂੰ ਕ੍ਰਿਕਟ ਨੂੰ ਸਪੋਂਸਰ ਕਰ ਰਹੀ ਹੈ। ਰਾਮਲੀਲਾ ਕਮੇਟੀ ਹਰੇਕ ਪਾਸੇ ਆਪਣੇ ਭਾਈਆਂ ਨਾਲ, ਹਰੇਕ ਦੋਸਤਾਂ ਨਾਲ, ਵੀਰਾਂ ਨਾਲ, ਮਿੱਤਰ ਨਾਲ ਖੜ੍ਹੇ ਨੇ। ਜੋ ਵੀ ਰਾਮਲੀਲਾ ਕਮੇਟੀ ਕੰਨੀ ਤੋਂ ਕੁਛ ਵੀ ਮਤਲਬ ਕਿ ਇਹਨਾਂ ਵਾਸਤੇ ਕੋਈ ਮਤਲਬ ਕਿ ਚਾਹਵਾਨ ਹੋਣ, ਉਹ ਰਾਮਲੀਲਾ ਕਮੇਟੀ ਫੁੱਲ ਸਪੋਰਟਡ ਹੈ।
ਧੰਨਵਾਦ ਜੀ।
ਜੈ ਸ਼੍ਰੀ ਰਾਮ।
ਹਾਂਜੀ, ਨਮਸਕਾਰ ਵੀਰ ਜੀ। ਹਾਂਜੀ, ਆਪਣਾ ਸ਼ੁਭ ਨਾਮ?
ਮੇਰਾ ਸੰਜੇ ਪਰਾਸ਼ਰ ਹੈ ਜੀ।
ਸੰਜੇ ਪਰਾਸ਼ਰ ਜੀ, ਜੋ ਇਹੋ ਜਿਹੇ ਉਪਰਾਲੇ ਨੌਜਵਾਨ ਵੀਰਾਂ ਵੱਲੋਂ ਕੀਤੇ ਜਾ ਰਹੇ ਹਨ, ਸੋ ਤੁਹਾਨੂੰ ਲੱਗਦਾ ਹੈ ਕਿ ਇਹ ਬਹੁਤ ਵਧੀਆ ਉਪਰਾਲੇ ਹਨ, ਜੋ ਕਿ ਨੌਜਵਾਨ ਅੱਜ ਕੱਲ੍ਹ ਨਸ਼ੇ ਵਿੱਚ ਧੱਸਦੇ ਜਾ ਰਹੇ, ਉਹਨਾਂ ਲਈ ਇੱਕ ਚੰਗੀ ਸੇਧ ਬਣ ਰਹੇ?
ਬਹੁਤ ਅੱਛੀ ਗੱਲ ਹੈ ਜੀ, ਹੋਣਾ ਵੀ ਚਾਹੀਦੇ ਆ। ਇਸ ਤਰ੍ਹਾਂ ਦੇ ਟੂਰਨਾਮੈਂਟ ਤਾਂ ਥੋੜ੍ਹਾ ਹੋਣੇ ਚਾਹੀਦੇ। ਇਹਨਾਂ ਬੱਚਿਆਂ ਨੇ ਵਿਚਾਰਿਆਂ ਨੇ ਬਹੁਤ ਦੇਰ ਬਾਅਦ ਟੂਰਨਾਮੈਂਟ ਵਾਸਤੇ ਇੱਥੇ ਕਿਹਾ ਅਤੇ ਅਸੀਂ ਵੀ ਸਪੋਰਟ ਕੀਤੀ ਹੈ। ਸਾਨੂੰ ਹੋਰ ਵੀ ਬਹੁਤ ਸਪੋਰਟ ਆਈ ਹੈ, ਨਗਰ ਕੌਂਸਲ ਕੁਰਾਲੀ ਨੇ ਵੀ ਸਾਡੀ ਸਪੋਰਟ ਕੀਤੀ ਹੈ ਅਤੇ ਇਹਨਾਂ ਬੱਚਿਆਂ ਨੇ ਪੈਸੇ ਵਗੈਰਾ ਇਕੱਠੇ ਕਰਕੇ ਇਸ ਟੂਰਨਾਮੈਂਟ ਦੇ ਲਈ ਇਹ ਕਦਮ ਚੁੱਕਿਆ, ਕਿਉਂਕਿ ਇੱਥੇ ਪਹਿਲਾਂ ਵੀ ਬਹੁਤ ਟੂਰਨਾਮੈਂਟ ਹੋਏ ਆ ਅਤੇ ਕੁਛ ਖਿਡਾਰੀ ਸਾਡੇ ਇੱਥੇ ਫਿਰ ਬਾਹਰ ਚਲੇ ਗਏ ਸੀਗੇ, ਇਸ ਵਜ੍ਹਾ ਕਰਕੇ ਉਹ ਕਾਫੀ ਦੇਰ ਤੋਂ ਬੰਦ ਹੋਏ ਸੀ। ਪਰ ਹੁਣ ਦੁਬਾਰਾ ਫੇਰ ਇਹਨਾਂ ਮੁੰਡਿਆਂ ਨੇ ਕਿਹਾ ਕਿ ਅਸੀਂ ਟੂਰਨਾਮੈਂਟ ਕਰਾਉਣਾ ਅਤੇ ਅਸੀਂ ਫੁੱਲ ਇਹਨਾਂ ਦੀ ਸਪੋਰਟ ਕਰਾਂਗੇ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਆ ਕੇ ਇੱਥੇ ਐਂਟਰ ਹੋਣਾ ਚਾਹੀਦਾ, ਗੇਮ ਇਹ ਖੇਡਣੀ ਚਾਹੀਦੀ।
ਸੋ ਜੋ ਕ੍ਰਿਕਟ ਪ੍ਰੇਮੀ ਕੁਰਾਲੀ ਦੇ ਵੀ ਹਨ ਜਾਂ ਬਾਹਰ ਤੋਂ ਹਨ, ਉਹਨਾਂ ਵਾਸਤੇ ਕੀ ਸੰਦੇਸ਼?
ਬਹੁਤ ਅੱਛੀ ਗੱਲ ਹੈ ਜੀ, ਸਾਰਿਆਂ ਨੂੰ ਆਉਣਾ ਚਾਹੀਦਾ ਖੇਲਣ ਵਾਸਤੇ। ਕੁਰਾਲੀ ਵਿੱਚ ਤਾਂ ਸਭ ਨੂੰ ਪਤਾ ਹੀ ਹੈ ਟੂਰਨਾਮੈਂਟ ਹੋ ਰਿਹਾ, ਅਤੇ ਬਾਹਰ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਕਹਿ ਰਹੇ ਹਾਂ ਕਿ ਆਓ ਤੁਸੀਂ। ਦੇਖੋ ਹੁਣ ਅੱਜ ਕੱਲ੍ਹ ਕਿਆ ਹੈਗਾ, ਦੇਖਦੇ ਹਾਂ ਅਸੀਂ ਬੱਚੇ ਘਰਾਂ 'ਚ ਫੋਨਾਂ ਨਾਲ ਲੈ ਕੇ ਬੈਠੇ ਆ, ਸਟਰੋਂਗ ਕਿਸ ਤਰ੍ਹਾਂ ਹੋਣਗੇ?
ਸੋ ਜੋ ਇਹ ਕ੍ਰਿਕਟ ਦਾ ਉਪਰਾਲਾ ਕਰਿਆ ਜਾ ਰਿਹਾ ਹੈ ਸਾਰੇ ਨੌਜਵਾਨ ਵੀਰਾਂ ਵੱਲੋਂ, ਤੁਹਾਨੂੰ ਲੱਗਦਾ ਹੈ ਕਿ ਬਹੁਤ ਚੰਗੀ ਸੇਧ ਹੈ?
ਬਹੁਤ ਚੰਗੀ ਸੇਧ ਹੈ ਜੀ, ਬਿਲਕੁਲ ਹੋਣਾ ਚਾਹੀਦੇ ਆ। ਮੈਂ ਤਾਂ ਕਹਿੰਦਾ ਸਾਰੇ ਹਰ ਜਗ੍ਹਾ ਹੋਣੇ ਚਾਹੀਦੇ ਆ, ਕਰਾਉਂਦੇ ਨਹੀਂ ਹੈ ਅੱਜ ਕੱਲ੍ਹ, ਸਭ ਜਗ੍ਹਾ ਹੋਣੇ ਚਾਹੀਦੇ ਆ ਜੀ। ਬਹੁਤ ਅੱਛੀ ਗੱਲ ਹੈ, ਬੱਚਿਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ। ਬੱਚੇ ਅੱਜ ਕੱਲ੍ਹ ਤੁਸੀਂ ਦੇਖੋ, ਫੋਨਾਂ ਪਰੇ ਬੈਠੇ ਆ, ਬਾਹਰ ਨਿਕਲ ਨਹੀਂ ਰਹੇ, ਬਾਡੀ ਲੈਂਗੁਏਜ ਉਹਨਾਂ ਦੀ ਕਿਸ ਤਰ੍ਹਾਂ ਸਟਰੋਂਗ ਹੋਊਗੀ? ਬੜੇ ਬੜੇ ਗਰਾਊਂਡਾਂ ਵਿੱਚ ਅੱਜ ਕੱਲ੍ਹ ਬੱਚੇ ਤੁਸੀਂ ਦੇਖੋ ਫੋਨ ਲੈ ਕੇ ਹੀ ਬੈਠੇ ਰਹਿੰਦੇ ਆ। ਜਦ ਤੱਕ ਇਹ ਖੇਲਣਗੇ ਨਹੀਂ ਗੇ ਤਾਂ ਇਹਨਾਂ ਦੀ ਬਾਡੀ ਲੈਂਗੁਏਜ।
ਕਹਿਣ ਦਾ ਮਕਸਦ ਹੈ ਕਿ ਜਦੋਂ ਤੱਕ ਅਸੀਂ ਆਪਣੇ ਸਰੀਰ ਦੀ ਐਕਟੀਵਿਟੀ ਆਪਣੇ ਗਰਾਊਂਡ 'ਚ ਆ ਕੇ ਨਹੀਂ ਕਰਦੇ, ਉਸ ਵਕਤ ਕੋਈ ਗੱਲ ਨਹੀਂ ਬਣਦੀ।
Yes, why not. Thank you so much. ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਡੇ ਕੋਲ ਆਏ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਇਹ ਜਿੰਨੇ ਸਾਡੇ ਭਾਈ ਖੜ੍ਹੇ ਨੇ, ਜਿੰਨੇ ਵੀ ਸਾਡੀ ਟੀਮ ਹੈ, ਇਹ ਬਹੁਤ ਸਹਿਯੋਗ ਦੇ ਰਹੀ ਹੈ ਇਸ ਟੂਰਨਾਮੈਂਟ ਨੂੰ ਮਤਲਬ ਕਿ ਸਫਲ ਬਣਾਉਣ ਵਾਸਤੇ। ਇਹ ਸਾਡੇ ਵੀਰ, ਜਿੰਨੇ ਵੀ ਸਾਡੇ ਭਾਈਚਾਰਾ ਅੱਜ ਮਤਲਬ ਕਿ ਅੱਜ ਟੂਰਨਾਮੈਂਟ ਜੋ ਵੀ ਸਫਲ ਕਰ ਰਹੇ, ਇਹ ਸਾਡੇ ਵੀਰ, ਇਹਨਾਂ ਦਾ ਜਿਹੜਾ ਸ਼ੇਅਰ ਜਾਂਦਾ, ਇਹਨਾਂ ਵੀਰਾਂ ਪਾ ਜਾਂਦਾ ਹੈ। ਸਾਡਾ ਬਿੰਟਾ ਵੀਰ ਜੀ ਜਿਹੜੇ ਹੈਗੇ ਆ, ਇਹ ਸਾਡੇ ਦੇ ਵਿਚਾਰੇ ਪਿੱਛੇ ਹੌਸਲਾ ਦੇ ਕੇ ਰੱਖਦੇ ਨੇ ਕਿ ਬੇਟਾ ਤੁਸੀਂ ਖੜ੍ਹੋ, ਅਸੀਂ ਤੁਹਾਡੇ ਨਾਲ ਹੈ। ਔਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜਾ ਤੁਸੀਂ ਨਸ਼ੇ ਦੀ ਗੱਲ ਕੀਤੀ ਸੀਗੀ, ਮੈਂ ਰਾਮਲੀਲਾ ਕਮੇਟੀ ਦੇ ਕੰਨੀ ਤੋਂ ਵੀ ਤੁਸੀਂ ਨੇ ਮੇਰੇ ਕਾਫੀ ਲਾਈਵ ਟੈਲੀਕਾਸਟ ਦੇਖੇ ਨੇ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ, ਇਹਨਾਂ ਨੂੰ ਅੱਗੇ ਲੈ ਕੇ ਆਓ, ਧਾਰਮਿਕ ਗੱਲਾਂ ਵਿੱਚ ਅੱਗੇ ਲੈ ਕੇ ਆਓ, ਹਮਾਰੇ ਧਰਮ ਵਾਸਤੇ ਅੱਗੇ ਲੈ ਕੇ ਆਓ, ਹਮਾਰੇ ਟੂਰਨਾਮੈਂਟ ਜਿੰਨੇ ਵੀ ਆਪਣੇ ਕੋਈ ਖੇਡ ਖਿਡਾਰੀ, ਜਿੰਨੀ ਵੀ ਆਪਣੀ ਗੇਮਾਂ ਹੈ, ਉਹਨਾਂ ਵਾਸਤੇ ਅੱਗੇ ਲੈ ਕੇ ਆਓ, ਕਿਉਂਕਿ ਆਪਣੀ ਫਿਜ਼ੀਕਲ ਐਕਟੀਵਿਟੀ ਉਹ ਆਪਣੀ ਖੇਡ ਦੇ ਨਾਲ ਹੀ ਹੋਏਗੀ। ਅਗਰ ਫਿਜ਼ੀਕਲ ਐਕਟੀਵਿਟੀ ਖੇਡ, ਅਗਰ ਰੁਚੀ ਜਿਹੜੀ ਹੁੰਦੀ ਹੈ ਬੰਦੇ ਦੀ ਕਿ ਹਾਂ ਕਿ ਖੇਡ ਕਨੀ ਰਹੇਗੀ, ਤਾਂ ਫਿਰ ਉਹ ਇਹ ਸਾਰੇ ਕੁਝ ਚੀਜ਼ਾਂ ਭੁੱਲ ਜਾਏਗਾ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਗੋਪੀ ਕਿ ਜਦੋਂ ਤੱਕ ਅਸੀਂ ਗਰਾਊਂਡ 'ਚ ਨਹੀਂ ਆਉਂਦੇ ਤਾਂ ਸਾਡੇ ਸਰੀਰ ਦੀ ਫਿਟਨੈਸ ਬਿਲਕੁਲ ਹੀ ਨਾਕਾਮ ਹੋ ਜਾਏਗੀ।
ਬਿਲਕੁਲ ਜੀ, ਬਿਲਕੁਲ ਜੀ। ਅਗਰ ਜੋ ਵੀ ਫਿਟਨੈਸ ਹੈ, ਜੋ ਕੁਛ ਵੀ ਹੈ, ਇਹ ਆਪਣਾ ਆਪਣਾ ਚਾਹੇ ਵਰਕਆਊਟ ਕਰ ਲਓ, ਚਾਹੇ ਰਨਿੰਗ ਕਰ ਲਓ ਜਾਂ ਕ੍ਰਿਕਟ ਦੇ ਕੋਈ ਵੀ ਐਕਟੀਵਿਟੀ ਕਰ ਲਓ, ਉਹ ਆਪਣੀ ਜਿਹੜੀ ਬੋਡੀ ਲੈਂਗੁਏਜ ਹੈ, ਬੋਡੀ ਸਟਰਕਚਰ ਹੈ, ਉਹ ਇਹਦੇ ਨਾਲ ਹੀ ਸੈਟੇਬਲ ਹੋ ਪਾਏਗੀ। ਔਰ ਮੈਂ ਸਭ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਇੱਕ ਵਾਰ ਫਿਰ ਹੱਥ ਜੋੜ ਕੇ ਹੁੰਮ ਹੁਮਾ ਕੇ ਜਿੰਨੇ ਵੀ ਕ੍ਰਿਕਟ ਟੂਰਨਾਮੈਂਟ ਦੇ ਜਿਹੜੇ ਪ੍ਰੇਮੀ ਪਿਆਰੇ ਸੱਜਣ ਮਿੱਤਰ ਆਪਣੇ, ਉਰੇ ਹੁੰਮ ਹੁਮਾ ਕੇ 3 ਮਈ ਨੂੰ ਪਹੁੰਚੋ ਔਰ ਤਕਰੀਬਨ 8 ਵਜੇ ਉਰੇ ਟੂਰਨਾਮੈਂਟ ਸਟਾਰਟ ਹੋ ਜਾਣਗਾ। ਅਤੇ ਦੂਜੀ ਗੱਲ ਕਿਆ ਚੱਕਰ ਹੈ, ਸਭ ਨੇ ਆਪਣੇ ਵਧੀਆ ਤਰੀਕੇ ਨਾਲ ਟੀਮ ਆਪਣੀ ਪੂਰੀ ਵਧੀਆ ਤਰੀਕੇ ਨਾਲ ਲੈ ਕੇ ਆਉਣੀ ਹੈ। ਆਪਾਂ ਪੂਰੀ ਸਹੂਲਤਾਂ ਦੇਣਗੇ, ਜੋ ਜੋ ਚੀਜ਼ਾਂ ਨੂੰ ਉਹਨੂੰ ਪ੍ਰੋਵਾਈਡ ਹੈ, ਜੋ ਵੀ ਮਤਲਬ ਕਿ ਵਾਟਰ, ਪਾਣੀ ਪੂਣੀ ਕੁਛ ਵੀ ਅਵੇਲੇਬਲ, ਐਨੀਬੋਡੀ ਐਲਸ ਕੁਛ ਵੀ ਅਸੀਂ ਉਹਨੂੰ ਪ੍ਰੋਵਾਈਡ ਕਰਵਾਵਾਂਗੇ। ਅਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹੂੰਗਾ ਕਿ ਜਿੱਥੇ ਜਿਹੜੇ ਤੁਸੀਂ ਨੇ ਮੈਨੂੰ ਕਿਹਾ ਕਿ ਪਿੰਡਾਂ ਤੱਕ ਗੱਲ ਨਹੀਂ ਪਹੁੰਚ ਰਹੀ, ਪਿੰਡਾਂ ਤੱਕ ਵੀ ਗੱਲ ਮੈਂ ਆਪ ਤੁਹਾਡੇ ਚੈਨਲ ਦੇ ਮਾਧਿਅਮ ਤਾਂ ਹੀ ਤੁਹਾਨੂੰ ਅਸੀਂ ਨੇ ਸੱਦਿਆ ਚੈਨਲ ਲੱਕੀ ਭਾਜੀ, ਅਤੇ ਕਿ ਇਹ ਜਿਹੜੀ ਵੀ ਸਾਡੀ ਆਵਾਜ਼ ਹੈ ਤੁਸੀਂ ਵੱਖ ਵੱਖ ਜਗ੍ਹਾ ਤੱਕ ਪਹੁੰਚਾ ਸਕੇ। ਤਾਂ ਮੈਂ ਸਭ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਰੇ ਭਾਈਚਾਰਾ ਜਿੰਨੇ ਵੀ ਹੋ ਸਾਡੇ ਉਰੇ ਟੂਰਨਾਮੈਂਟ ਵਿੱਚ ਬਹੁਤ ਜ਼ਿਆਦਾ ਸੰਮਿਲਿਤ ਹੋ ਔਰ ਵਧੀਆ ਤਰੀਕੇ ਨਾਲ ਆਪਾਂ ਟੂਰਨਾਮੈਂਟ ਨੂੰ ਸਫਲ ਬਣਾ ਸਕੀਏ।
ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਨਮਸਕਾਰ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਲੱਕੀ ਧੀਮਾਨ ਹੈ।
ਸੋ ਲੱਕੀ ਧੀਮਾਨ ਜੀ, ਜੋ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਸ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਇਸ ਬਾਰੇ ਜਾਣਕਾਰੀ ਇਹ ਦੇਵਾਂਗੇ ਆਪਾਂ ਕਿ ਆਪਣੇ ਪਹਿਲਾਂ ਉਰੇ ਬਹੁਤ ਟੂਰਨਾਮੈਂਟ ਹੋ ਲਏ ਪਹਿਲਾਂ ਵੀ ਆਪਣੇ ਸ਼ਹਿਰ 'ਚ, ਅਤੇ ਪਹਿਲਾ ਟੂਰਨਾਮੈਂਟ ਹੈ ਜਿਹੜਾ ਸੈਵਨ ਸਾਈਡ ਹੈ, ਜਿਹਦੇ ਸੱਤ ਸੱਤ ਪਲੇਅਰ ਖੇਡਣਗੇ ਅਤੇ ਇਨਡੋਰ ਕ੍ਰਿਕਟ ਟੂਰਨਾਮੈਂਟ ਹੋਏਗਾ, ਜੋ ਕਿ ਮੈਂ ਕਹਿੰਦਾ ਆਪਣੇ ਏਰੀਏ 'ਚ, ਸਾਡੇ ਏਰੀਏ 'ਚ ਪਹਿਲਾ ਟੂਰਨਾਮੈਂਟ ਹੋ ਰਿਹਾ ਅਤੇ ਇਹੀ ਰਿਕੁਐਸਟ ਕਰਾਂਗੇ ਆਪਾਂ ਜਿੰਨੀ ਵੀ ਟੀਮਾਂ ਵੱਧ ਤੋਂ ਵੱਧ ਪਾਰਟੀਸਪੇਟ ਕਰਨ ਅਤੇ ਸਾਨੂੰ ਸਪੋਰਟ ਕਰਨ।
ਸੋ ਗੋਪੀ ਜੀ ਤੁਹਾਡੇ ਲਈ ਤਤਪਰ ਰਹਿੰਦੇ ਨੇ, ਜਦੋਂ ਵੀ ਤੁਹਾਡੀ ਜ਼ਰੂਰਤ ਹੁੰਦੀ ਹੈ ਗੋਪੀ ਜੀ ਉਦੋਂ ਤੱਕ ਤੁਹਾਡੇ ਤਤਪਰ ਰਹਿੰਦੇ, ਇਸ ਬਾਰੇ ਕੀ ਕਹੋ?
ਸਾਡੇ ਸਾਰੇ ਭਰਾ, ਸਾਡੇ ਗੋਪੀ ਵੀਰ, ਸੰਜੇ ਵੀਰ, ਸਾਰੇ ਆਪਣੇ ਨਾਲ ਖੜ੍ਹਦੇ ਆ ਹਮੇਸ਼ਾ। ਅਤੇ ਅੱਗੇ ਵੀ ਜੀ ਅਸੀਂ, ਸਾਡਾ ਇਹ ਪਹਿਲਾ ਟੂਰਨਾਮੈਂਟ ਆ ਸੈਵਨ ਸਾਈਡ, ਠੀਕ ਹੈ, ਇਹਦਾ ਅੱਗੇ ਅਸੀਂ ਰਿਸਪੋਂਸ ਦੇਖਾਂਗੇ ਕਿੱਦਾਂ ਦਾ ਮਿਲ ਰਿਹਾ ਸਾਨੂੰ, ਅਤੇ ਇਸੀ ਹਿਸਾਬ ਨਾਲ ਅਸੀਂ ਅੱਗੇ ਤੋਂ ਅੱਗੇ ਫਿਰ ਲਗਾਤਾਰ ਇੱਦਾਂ ਟੂਰਨਾਮੈਂਟ ਕਰਾਉਂਦੇ ਰਹਾਂਗੇ।
ਧੰਨਵਾਦ।
ਧੰਨਵਾਦ ਜੀ।